ਸਾਲ 'ਚ 12 ਮਹੀਨੇ ਨੇ ਤੇ ਉਹਨਾਂ 12 ਮਹੀਨਿਆਂ ਵਿੱਚੋਂ ਸਿਰਫ ਇੱਕ ਮਹੀਨਾ ਇਹੋ ਜਿਹਾ ਹੈ ਜਿਹਨੂੰ ਕੁੜੀਆਂ ਵੀਰ ਕਹਿੰਦੀਆਂ ਨੇ। ਵੀਰ ਕਹਿ ਕੇ ਵਡਿਆਈ ਕਰਦੀਆਂ ਨੇ ਸਾਉਣ ਮਹੀਨੇ ਦੀ। ਪੁਰਾਣੇ ਪਹਿਲਾਂ ਜਦੋਂ ਕੋਈ ਵੀ ਸਾਧਨ ਨਹੀਂ ਸੀਗੇ, ਉਸ ਟਾਈਮ ਤੇ ਜਦੋਂ ਹਾੜ ਦਾ ਮਹੀਨਾ ਖਤਮ ਹੋਣ ਲੱਗਦਾ ਸੀ ਤਾਂ ਕੁੜੀਆਂ ਉਡੀਕ ਕਰਦੀਆਂ ਸੀ ਕਿ ਉਹਨਾਂ ਦਾ ਵੀਰ ਉਹਨਾਂ ਨੂੰ ਸਾਉਣ 'ਚ ਲੈਣ ਆਊਗਾ ਤੇ ਉਹ ਔਸੀਆਂ ਪਾਉਣ ਲੱਗ ਜਾਂਦੀਆਂ ਸੀ। ਉਸ ਟਾਈਮ ਤੇ ਵੀਰ ਹੈ ਜੋ ਬੋਤਿਆਂ ਤੇ, ਗੱਟਿਆਂ ਤੇ ਜਾਂ ਫਿਰ ਤੁਰ ਕੇ ਹੀ ਆਉਂਦੇ ਸੀ। ਤੇ ਉਸ ਟਾਈਮ ਸਿਆਣਿਆਂ ਨੇ ਇੱਕ ਕਹਾਵਤ ਬਣਾਤੀ ਸੀ ਕਿ ਸੱਸ ਨੂੰਹ ਮੱਥੇ ਨਹੀਂ ਲੱਗਦੀਆਂ। ਉਹਦਾ ਕੋਈ ਵੀ ਉਵੇਂ ਕੁਛ ਨਹੀਂ ਹੈ, ਬਸ ਉਹ ਬਜ਼ੁਰਗਾਂ ਨੇ ਇਸ ਲਈ ਬਣਾਈ ਸੀ ਕਿ ਸੱਸਾਂ ਵੈਸੇ ਤਾਂ ਜਾਣ ਨਹੀਂ ਦਿੰਦੀਆਂ, ਪਰ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਉਹ ਆਪ ਹੀ ਤੋਰ ਦਿੰਦੀਆਂ ਸੀ। ਤੇ ਇਸ ਕਰਕੇ ਇਹ ਮਤਲਬ ਬਣਿਆ, ਇਹ ਆਪਣੇ ਪੁਰਾਣੇ ਬਜ਼ੁਰਗਾਂ ਨੇ ਹੀ ਇਹ ਰੀਤ ਬਣਾਈ ਕਿ ਸੱਸ ਨੂੰਹ ਮੱਥੇ ਨਹੀਂ ਲੱਗਦੀਆਂ। ਫਿਰ ਜਦੋਂ ਕੁੜੀਆਂ ਆਪਦੇ ਪੇਕੇ ਘਰ ਆਉਂਦੀਆਂ ਸੀ ਤਾਂ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ, ਸਹੇਲੀਆਂ, ਭੂਆ, ਭਤੀਜੀਆਂ ਸਾਰੀਆਂ ਇਕੱਠੀਆਂ ਹੋ ਕੇ ਮਹਿੰਦੀ ਲਾਉਂਦੀਆਂ। ਉਹਨਾਂ ਨੂੰ ਦੇਖ ਕੇ ਵਣਜਾਰੇ ਵੀ ਆ ਜਾਂਦੇ ਵੰਗਾਂ ਪਾਉਣ ਵਾਸਤੇ। ਤੇ ਇਸ ਤਰ੍ਹਾਂ ਉਹ ਸਾਰਾ ਮਹੀਨਾ ਆਪਦੀਆਂ ਸਹੇਲੀਆਂ ਦੇ ਨਾਲ ਹੱਸਦੀਆਂ ਖੇਡਦੀਆਂ। ਤੇ ਜਦੋਂ ਜਾਣ ਦਾ ਦਿਨ ਹੁੰਦਾ, ਉਸ ਦਿਨ ਉਹ ਸਾਰਾ ਦਿਨ ਹੀ ਨੱਚਦੀਆਂ। ਤੇ ਨਾਲੇ ਫਿਰ ਉਹਨਾਂ ਨੂੰ ਇਹ ਵੀ ਹੁੰਦਾ ਕਿ ਹੁਣ ਉਹ ਵਿਛੜਨ ਵਾਲੀਆਂ ਨੇ। ਤੇ ਫਿਰ ਉਹ ਬੋਲੀ ਪਾਉਂਦੀਆਂ, ਵਰ੍ਹੇ ਦਿਨਾਂ ਦਾ ਤੀਆਂ ਤੀਜ ਦੀਆਂ, ਮਤਲਬ ਫਿਰ ਅਗਲੇ ਸਾਲ ਨੂੰ ਫੇਰ ਤੀਆਂ ਆਉਣਗੀਆਂ। ਸੋ ਇਹੀ ਤੀਆਂ ਦਾ ਇਤਿਹਾਸ ਹੈ ਕਿ ਕੁੜੀਆਂ ਇਸ ਮਹੀਨੇ ਇਕੱਠੀਆਂ ਹੁੰਦੀਆਂ, ਗੀਤ ਗਾਉਂਦੀਆਂ ਤੇ ਫਿਰ ਜਾਣ ਦੇ ਟਾਈਮ ਤੇ ਪੂਰਾ ਆਪਦਾ ਮਨੋਰੰਜਨ ਕਰਕੇ ਫੇਰ ਜਾਂਦੀਆਂ, ਕਿਉਂਕਿ ਉਦੋਂ ਵਾਰ-ਵਾਰ ਤਾਂ ਆ ਨਹੀਂ ਸਕਦੀਆਂ ਸੀ, ਇੱਕ ਮਹੀਨਾ ਹੀ ਹੁੰਦਾ ਸੀ ਆਉਣ ਦਾ। ਤੇ ਸੋ ਹੁਣ ਇਹ ਪ੍ਰੋਗਰਾਮ ਆਪਾਂ ਸ਼ੁਰੂ ਕਰਨ ਲੱਗੇ ਆਂ।
ਮੈਂ ਵੀ ਪਹਿਲੀ ਵਾਰੀ ਇਹ ਕੋਈ ਪ੍ਰੋਗਰਾਮ ਕਰ ਰਹੀ ਹਾਂ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਤੇ ਹੁਣ ਸਭ ਤੋਂ ਪਹਿਲਾਂ ਛੋਟੀਆਂ ਬੱਚੀਆਂ ਨੇ ਇੱਕ ਗਾਣਾ ਉਹਦੇ ਤੇ ਪਰਫਾਰਮ ਕਰਨਾ ਹੈ ਤੇ ਤੁਸੀਂ ਇੰਜੋਏ ਕਰੋ, ਠੀਕ ਹੈ? ਆ ਰਹੀਆਂ ਛੋਟੀਆਂ ਬੱਚੀਆਂ ਜਪਲੀਨ ਤੇ ਅਵਨੀਤ। ਤੀਜ ਕੱਢਣਾ ਹੈ, ਮਿਸਿਸ ਤੀਜ ਕੱਢਣਾ ਹੈ। ਜੋ ਵੀ ਜਿਹਨੂੰ ਲੱਗਦਾ ਹੈ ਅਸੀਂ ਬਹੁਤ ਤਿਆਰ ਹੋ ਕੇ ਆਏ ਹਾਂ, ਪੂਰਾ ਤਿਆਰ ਹੋ ਕੇ ਆਏ, ਉਹ ਆ ਜਾਓ ਪਲੀਜ਼।
ਸਭ ਤੋਂ ਲੇਡੀਜ਼ ਵਿੱਚੋਂ ਸਭ ਤੋਂ ਬੈਸਟ ਅੰਮ੍ਰਿਤ ਕੌਰ, ਬਹੁਤ ਅੱਛੀ ਤਿਆਰ ਹੋਈ ਹੈ। ਬਹੁਤ ਮਤਲਬ ਕਹਿ ਲਓ ਕਿ ਆਲ ਗੁੱਡ। ਮਹਿੰਦੀ ਵੀ ਅੱਛੀ ਹੈ, ਜੁੱਤੀ ਹੈ, ਪੰਜਾਬੀ ਪੰਜਾਬੀ ਸੂਟ ਹੈ, ਬਹੁਤ ਗੁੱਡ, ਬਹੁਤ ਪਿਆਰੀ। ਤੇ ਤੇਰਾ ਕੀ ਨਾਮ ਹੈ ਬੱਚੇ? ਅੰਮ੍ਰਿਤ ਜੀ, ਸੋ ਗੁੱਡ। ਅੱਜ ਤਾਂ ਅੰਮ੍ਰਿਤ ਸਕੁਏਅਰ ਹੋ ਗਿਆ, ਦੋਨੋਂ ਹੀ ਬੱਚੇ ਬਹੁਤ ਪਿਆਰੀ ਹੈ, ਠੀਕ ਹੈ? ਬਹੁਤ ਅੱਛੀ ਲੱਗ ਰਹੀ ਹੈ ਬੱਚੇ, ਟਿੱਕਾ ਟੁੱਕਾ ਲਾਇਆ, ਮਹਿੰਦੀ ਵੀ ਅੱਛੀ ਹੈ, ਜੁੱਤੀ ਵੀ ਅੱਛੀ ਹੈ, ਬਹੁਤ ਅੱਛੀ ਲੱਗ ਰਹੀ ਹੋ। Keep it up, God bless you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਆਪਣੇ ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਰਦਾਰ ਜਗਦੀਪ ਸਿੰਘ ਗਟਰਾ ਜੀ ਤੇ ਉਹਨਾਂ ਦੇ ਵਾਈਫ ਮੈਡਮ ਅਮਨਦੀਪ ਕੌਰ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈਗਾ। ਜਿਹੜੀਆਂ ਸੁਆਣੀਆਂ ਘਰਾਂ ਦੇ ਵਿੱਚ ਬੈਠੀਆਂ ਸੀ, ਘਰਾਂ ਦੇ ਕੰਮਾਂ ਕਾਰਾਂ 'ਚ ਉਲਝੀਆਂ ਸੀ, ਅੱਜ ਉਹਨਾਂ ਲਈ ਉਪਰਾਲਾ ਕੀਤਾ ਹੈਗਾ। ਇਹਨਾਂ ਨੇ ਤੀਆਂ ਦਾ ਜਿਹੜਾ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਮੈਨੂੰ ਲੱਗਦਾ ਨਿਹਾਲ ਸਿੰਘ ਵਾਲਾ ਦੇ ਵਿੱਚ ਇਹ ਪਹਿਲਾ ਹੀ ਫੰਕਸ਼ਨ ਆ ਤੀਆਂ ਦਾ ਜਿਹੜਾ ਸਟਾਰਟ ਹੋ ਰਿਹਾ ਤੇ ਸਾਰੇ ਵਧਾਈ ਦੇ ਪਾਤਰ ਆ ਤੇ ਸਾਰਿਆਂ ਨੂੰ ਜਿਹੜਾ ਅਸੀਂ thanks ਕਹਿਣਾ ਚਾਹੁੰਦੇ ਆ, ਜਿਨ੍ਹਾਂ ਨੇ ਸਾਨੂੰ ਮਤਲਬ ਘਰਾਂ ਚੋਂ ਨਿਕਲ ਕੇ ਇੱਥੇ ਆ ਕੇ ਥੋੜਾ ਇੰਜੋਇਮੈਂਟ ਕੀਤਾ ਸੀ, ਹਨਾ? ਤੇ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਕਿ ਇਦਾਂ ਦੇ ਪ੍ਰੋਗਰਾਮ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਕਰਦੇ ਰਹਿਣ। ਤੇ ਇੱਕ ਵਾਰੀ ਫੇਰ thanks to all, Madam Amandeep ਔਰ ਸਰਦਾਰ ਜਗਦੀਪ ਸਿੰਘ ਗਟਰਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਤੇ ਅਸੀਂ ਜੀ ਅੱਜ ਬਹੁਤ ਇੰਜੋਏ ਕੀਤਾ ਇਸ ਪ੍ਰੋਗਰਾਮ ਦਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਮਨਦੀਪ ਕੌਰ ਮੈਡਮ ਜੀ ਦਾ ਤੇ ਬਾਕੀ ਅਸੀਂ ਬਹੁਤ ਇੰਜੋਏ ਕੀਤਾ। ਇਹਨਾਂ ਨੇ ਮਿਸ ਤੀਜ ਐਂਡ ਮਿਸਿਸ ਤੀਜ ਨੂੰ ਵੀ ਸਨਮਾਨਿਤ ਕੀਤਾ ਤੇ ਹੋਰ ਵੀ ਕੁਝ ਥੋੜ੍ਹੀਆਂ ਗੇਮਸ ਕਰਵਾਈਆਂ ਗਈਆਂ ਤੇ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ।
ਹਾਂਜੀ, ਅਸੀਂ ਨਾ ਇਹਦੇ ਲਈ ਸਰਦਾਰ ਜਿਹੜੇ ਜਗਦੀਪ ਸਿੰਘ ਗਟਰਾ ਤੇ ਉਹਨਾਂ ਦੇ ਮਿਸੇਜ ਆ ਸ਼੍ਰੀਮਤੀ ਅਮਨਦੀਪ ਕੌਰ ਆ, ਜਿਹੜੇ ਉਹ ਵਧਾਈ ਦੇ ਪਾਤਰ ਆ। ਇਹ ਆਈਡੀਆ ਉਹਨਾਂ ਦਾ ਹੀ ਸੀਗਾ। ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤਾ ਵੀ ਕੋਈ ਐਦਾਂ ਦਾ ਕੋਈ ਹੋਵੇ ਫੰਕਸ਼ਨ ਵੀ ਆਪਾਂ ਸਾਰੇ ਰਲ ਕੇ ਖੁਸ਼ੀ ਮਨਾਈਏ, ਤੇ ਇਹਦੇ ਲਈ ਤੀਆਂ ਤੋਂ ਵਧੀਆ ਤਿਉਹਾਰ ਕੀ ਹੋ ਸਕਦਾ ਸੀਗਾ। ਇਸੇ ਕਰਕੇ ਉਹਨਾਂ ਨੇ ਸਾਰੇ ਜਿਹੜੇ ਪ੍ਰਬੰਧ ਕੀਤੇ ਹੋਏ ਆ, ਖਾਣ ਪੀਣ ਦੇ ਸਟਾਲਸ ਵਗੈਰਾ ਸਾਰੇ ਉਹਨਾਂ ਵੱਲੋਂ ਹੀ ਕੀਤੇ ਗਏ ਆ। ਇਹਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਹਾਂਜੀ, ਹੁਣ ਇਹ ਜਦੋਂ ਇਕੱਠੇ ਰਲ ਕੇ ਖੁਸ਼ੀ ਮਨਾਉਣ ਦੇ ਥੋੜੇ ਮੌਕੇ ਮਿਲਦੇ ਆ, ਖਾਸ ਕਰਕੇ ਔਰਤਾਂ ਜਿਹੜੀ ਸਾਨੂੰ ਆਏ ਹੁੰਦਾ ਵੀ ਘਰੋਂ ਨਿਕਲਣ, ਬਾਹਰ ਨਿਕਲ ਕੇ ਜਿਹੜਾ ਰਲ ਮਿਲ ਕੇ ਖੁਸ਼ੀ ਮਨਾਉਣ, ਤੇ ਪ੍ਰਮਾਤਮਾ ਕਰੇ ਵੀ ਉਹਨਾਂ ਦੀ ਜਿਹੜੀ ਖੁਸ਼ੀ ਦੀ ਸਾਂਝ ਆ ਉਹ ਉਮਰ ਭਰ ਤੱਕ ਨਿਭੇ।
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਸੀ ਇਹ। ਬਤੌਰ ਨਿਹਾਲ ਸਿੰਘ ਵਾਲਾ ਪਿੰਡ ਦੀ ਜਿਹੜਾ ਸੀਗਾ ਆਪਾਂ ਤੀਆਂ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ, ਜਿਸ ਵਜੋਂ ਮੈਨੂੰ ਮੁੱਖ ਮਹਿਮਾਨ ਤੇ ਜੱਜ ਵਜੋਂ ਬੁਲਾਇਆ ਗਿਆ ਸੀ। ਬਹੁਤ ਸਾਰੀਆਂ ਭੈਣਾਂ ਨੂੰ ਮੈਂ ਖੁਸ਼ ਵੀ ਕਰ ਸਕੀ ਹਾਂ ਤੇ ਬਹੁਤ ਸਾਰੀਆਂ ਭੈਣਾਂ, ਬੱਚੇ ਮੇਰੇ ਤੋਂ ਨਾਰਾਜ਼ ਵੀ ਹੋ ਗਏ ਹੋਣਗੇ, ਕਿਉਂਕਿ ਉਹ ਹਰ ਇੱਕ ਆਪਣੀ ਬੈਟਰ ਪਰਫਾਰਮੈਂਸ ਦਿੰਦਾ ਹੈ ਤੇ ਆਪਾਂ ਜੱਜ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਉਹਨੇ ਇੱਕ ਸਿਲੈਕਟ ਕਰਨਾ ਹੁੰਦਾ ਜਾਂ ਦੋ ਸਿਲੈਕਟ ਕਰਨੇ ਹੁੰਦੇ ਆ। ਸੋ ਮੈਂ ਸਾਰਿਆਂ ਤੋਂ ਮਾਫੀ ਮੰਗਦੀ ਹਾਂ। ਬਹੁਤ ਸੋਹਣਾ ਪ੍ਰੋਗਰਾਮ ਸੀ, ਬਹੁਤ ਵਧੀਆ ਉਪਰਾਲਾ ਕੀਤਾ ਡਾਕਟਰ ਅਮਨਦੀਪ ਨੇ, ਮਿਸਿਸ ਸਰਬਜੀਤ ਜੈਦ ਤੇ ਇਹ ਜੱਜ ਵਜੋਂ, ਮੈਂ ਤੇ ਸਰਬਜੀਤ ਜੈਦ ਜੱਜ ਵਜੋਂ ਸੀਗੇ ਤੇ ਬੜਾ ਸੋਹਣਾ ਲੱਗਿਆ। ਆਉਣ ਵਾਲੇ ਟਾਈਮ 'ਤੇ ਅਸੀਂ ਸੋਚਿਆ ਕਿ ਅਸੀਂ ਹੋਰ ਵਧੀਆ ਉਪਰਾਲਾ ਕਰਾਂਗੇ। ਇਹ ਪ੍ਰੋਗਰਾਮ ਜਿਹੜਾ ਸਾਡੇ ਪਿੰਡ ਨਿਹਾਲ ਸਿੰਘ ਵਾਲੇ ਸਰਦਾਰ ਜਗਦੀਪ ਸਿੰਘ ਗਟਰਾ, ਮਿਸਿਸ ਅਮਨਦੀਪ ਕੌਰ, ਉਹਨਾਂ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਮੁੱਖ ਮਹਿਮਾਨ ਵਜੋਂ ਸੱਦਿਆ ਗਿਆ ਸੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਔਰ ਬਹੁਤ ਸੋਹਣੀ ਪਰਫਾਰਮੈਂਸ ਕੀਤੀ ਹੈ। ਉਪਰਾਲਾ ਇਹਨਾਂ ਦਾ ਸੀਗਾ, ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਜਿੰਨਾ ਵੀ ਕਰ ਸਕਦੇ ਸੀ। ਸਾਰੇ ਪਿੰਡ ਦੀਆਂ ਭੈਣਾਂ ਨੇ ਵੀ ਮੇਰਾ ਬਹੁਤ ਸਾਡਾ ਸਾਥ ਦਿੱਤਾ। ਆਉਣ ਵਾਲਾ ਪ੍ਰੋਗਰਾਮ ਅਸੀਂ ਹੋਰ ਵੀ ਵਧੀਆ ਕਰਾਂਗੇ।
ਪਹਿਲਾਂ ਸੋਚਿਆ ਤਾਂ ਪਿਛਲੇ ਸਾਲ ਵੀ ਸੀਗਾ ਮੈਂ ਇਹ ਆਰਗੇਨਾਈਜ਼ ਕਰਨ ਦਾ, ਪਰ ਉਦੋਂ ਕੁਝ ਕਾਰਨਾਂ ਕਰਕੇ ਰਹਿ ਗਿਆ ਸੀ। ਇਸ ਵਾਰੀ ਅਸੀਂ ਸੋਚਿਆ ਕਿ ਚਲੋ ਮੇਰੇ ਨਾਲ ਮੇਰੇ ਦੋ ਫਰੈਂਡ ਸੀਗੇ ਘਰਾਂ ਦੇ ਹਨਾ, ਉਹਨਾਂ ਨਾਲ ਮੈਂ ਜਦੋਂ ਸਲਾਹ ਕੀਤੀ ਤਾਂ ਉਹ ਕਹਿੰਦੇ ਵੀ ਕਰਦੇ ਹਾਂ ਆਪਾਂ, ਤਾਂ ਬਸ ਉੱਥੋਂ ਹੀ ਅਸੀਂ ਸੋਚਿਆ ਕਿ ਕਰੀਏ ਪ੍ਰੋਗਰਾਮ। ਇਹ ਗੇਮਸ ਤਾਂ ਐਵੇਂ ਸੀ, ਇੱਕ ਪਹਿਲਾਂ ਬੱਚਿਆਂ ਦੀ ਪਰਫਾਰਮੈਂਸ ਸੀਗੀ, ਉਹ ਤੋਂ ਬਾਅਦ ਮਿਊਜ਼ੀਕਲ ਚੇਅਰ ਸੀ, ਫਿਰ ਇੱਕ ਟੈਡੀ ਦੀ ਗੇਮ ਸੀ ਔਰ ਫਿਰ ਸਾਡੀ ਬੋਲੀਆਂ ਦੀ ਇੱਕ ਪਰਫਾਰਮੈਂਸ ਸੀਗੀ ਤੇ ਬਾਕੀ ਫਿਰ ਗਿੱਧਾ ਜੋ ਤਾਂ ਮੇਨ ਹੁੰਦਾ ਹੈ ਨਾ, ਉਹ ਤੋਂ ਬਾਅਦ ਡੀਜੇ। ਹਾਂਜੀ, ਖਾਣ ਪੀਣ ਦਾ ਜੀ ਸਟਾਲਾਂ ਸੀਗੀਆਂ, ਦਹੀਂ ਭੱਲੇ ਸੀ, ਗੋਲ ਗੱਪੇ ਸੀ, ਬਾਕੀ ਬਰਗਰ ਤੇ ਆਪਣੀ ਕੁਲਫੀਆਂ ਦੀ ਸਟਾਲ ਸੀਗੀ ਇੱਕ ਲੱਗੀ ਹੋਈ। ਹਾਂਜੀ, ਜੱਜ ਇੱਥੋਂ ਆਪਣੇ ਭੈਣ ਨੇ, ਉਹਨਾਂ ਨਾਲ ਆਪਣਾ ਪਰਸਨਲ ਹੈ ਸਰਬਜੀਤ ਕੌਰ ਜੈਦ, ਤਾਂ ਉਹਨਾਂ ਨੂੰ ਬੁਲਾਇਆ ਸੀ। ਇੱਕ ਆਪਣੇ ਇੱਥੇ ਡਾਕਟਰ ਨੇ ਡਾਕਟਰ ਜਗਦੀਪ, ਉਹਨਾਂ ਨੂੰ ਬੁਲਾਇਆ। ਉਹ ਵੀ ਪਰਸਨਲੀ ਆਪਣੇ ਨਾਲ ਕਾਫੀ ਆਉਂਦੇ ਆ, ਤਾਂ ਇਸ ਕਰਕੇ ਫਿਰ ਅਸੀਂ ਉਹਨਾਂ ਨੂੰ ਹੀ। ਬਾਕੀ ਰਿਬਨ ਕਟਾਈ ਤਾਂ ਅਸੀਂ ਪਿੰਡ ਦੀਆਂ ਕੁੜੀਆਂ ਤੋਂ ਹੀ ਕਰਵਾਈ ਸੀ, ਕਿਉਂਕਿ ਸਾਨੂੰ ਐ ਸੀ ਕਿ ਉਹਨਾਂ ਦਾ ਹੀ ਪ੍ਰੋਗਰਾਮ ਹੈ, ਛੋਟੀਆਂ ਸੀ ਹਲੇ, ਅਸੀਂ ਬਾਹਰੋਂ ਨਹੀਂ ਸੱਦੀਆਂ ਸੀ, ਪਰ ਦੇਖ ਨੈਕਸਟ ਟਾਈਮ ਸੋਚਦੇ ਹਾਂ ਵੀ ਸਾਰੀਆਂ ਕੁੜੀਆਂ ਨੂੰ। ਸਭ ਤੋਂ ਵੱਡਾ ਯੋਗਦਾਨ ਤਾਂ ਜੀ ਇਹਦੇ 'ਚ ਨਗਰ ਪੰਚਾਇਤ ਪ੍ਰਧਾਨ ਸਰਦਾਰ ਜਗਦੀਪ ਸਿੰਘ ਕਟਰਾ ਜੀ ਦਾ। ਉਹਨਾਂ ਨੇ ਹੀ ਸਾਰਾ ਸਾਨੂੰ ਸਿਸਟਮ ਇਹ ਕਰਵਾ ਕੇ ਦਿੱਤਾ, ਹਰ ਚੀਜ਼ ਦੇ ਵਿੱਚ ਉਹਨਾਂ ਨੇ ਸਾਡੀ ਹੈਲਪ ਕੀਤੀ। ਤੇ ਬਾਕੀ ਮੁੰਡੇ ਆ ਸਨੀ ਧਾਲੀਵਾਲ, ਗੋਰਾ, ਤੇ ਇਹਨਾਂ ਸਾਰਿਆਂ ਨੇ ਹੀ, ਬਾਕੀ ਲੋਕਾਂ ਨੇ ਸਹਿਯੋਗ ਦਿੱਤਾ। ਤੇ ਤੁਹਾਡੀ ਟੀਮ ਜੋ ਇੱਥੇ ਸਵੇਰ ਦੁਪਹਿਰ ਤੋਂ ਲੈ ਕੇ ਹੁਣ ਤੱਕ ਹੈ, ਗਰਮੀ 'ਚ 4 ਘੰਟੇ ਹੋ ਗਏ, ਤੇ ਸਾਰਿਆਂ ਦਾ ਹੀ ਧੰਨਵਾਦ ਹੈ ਬਹੁਤ ਬਹੁਤ। ਹਾਂਜੀ, ਜ਼ਰੂਰ ਹੋਣੇ ਚਾਹੀਦੀ ਹੈ। ਇਹਦੇ ਨਾਲ ਅਸੀਂ ਇੱਕ ਦੂਜੇ ਨਾਲ ਮਿਲਦੇ ਹਾਂ, ਨਹੀਂ ਤਾਂ ਮਿਲਿਆ ਹੀ ਨਹੀਂ ਜਾਂਦਾਗਾ ਕਿ ਲੜਕੀਆਂ ਕੁੜੀਆਂ ਸਾਰੀਆਂ ਇਕੱਠੀਆਂ ਹੋਈਆਂ ਤੇ ਇੱਕ ਦੂਜੇ ਦਾ ਪਤਾ ਲੱਗਦਾ, ਇੱਕ ਦੂਜੇ ਨੂੰ ਜਾਣ ਪਛਾਣ ਹੁੰਦੀ ਹੈ। ਹਾਂਜੀ, ਮੈਂ ਲਾਸਟ ਤੇ ਬਸ ਇਹੀ ਹੈ ਕਿ ਸਾਰੇ ਜਿੰਨੇ ਵੀ ਇੱਥੇ ਲੇਡੀਜ਼ ਪਹੁੰਚੀਆਂ ਸੀਗੀਆਂ, ਬਜ਼ੁਰਗ ਮਾਵਾਂ ਭੈਣਾਂ, ਤੇ ਜਿਨ੍ਹਾਂ ਨੇ ਵੀ ਆਰਗੇਨਾਈਜੇਸ਼ਨ 'ਚ ਸਾਡੀ ਹੈਲਪ ਕੀਤੀ ਹੈ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦੀ।